ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਰਾਗ ਭਗਤ ਰਵਿਦਾਸ ਜੀ ਉਚਾਰਨ ਕਰਦੇ ਹਨ, ਜਬ ਹਮ ਹੂਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਅਨਲ ਅਗੰਮ ਜੈਸੇ ਲਹਿਰ ਮੈਂ ਉਦਦ, ਜਲ ਕੇਵਲ ਜਲ ਮਾਹੀ। ਭਗਤ ਜੀ ਕਹਿੰਦੇ ਨੇ, ਐ ਮਾਲਕ, ਐ ਪਰਮੇਸ਼ਰ, ਐ ਪਰਮਾਤਮਾ, ਜਦੋਂ ਸਾਡੇ ਅੰਦਰ ਮੈਂ ਹੁੰਦੀ ਹੈ ਫਿਰ ਸਾਡੇ ਅੰਦਰ ਤੂੰ ਨਹੀਂ ਹੁੰਦਾ, ਤੇ ਜਦੋਂ ਸਾਡੇ ਅੰਦਰੋਂ ਮੈਂ ਮਿਟ ਜਾਵੇ ਤੂੰ ਫੇਰ ਹੀ ਪ੍ਰਗਟ ਹੁੰਦਾ। ਜਬ ਲਗ ਮੇਰੀ ਮੇਰੀ ਕਰੈ, ਤਬ ਲਗ ਕਾਜ ਏਕ ਨਹੀਂ ਸਰੈ। ਜਬ ਮੇਰੀ ਮੇਰੀ ਮਿਟ ਜਾਏ, ਤਬ ਪ੍ਰਭ ਕਾਜ ਸਵਾਰੇ। ਪਿਆਰਿਓ, ਮੈਂ ਇਹਨੂੰ ਮਾਰਨ ਵਾਸਤੇ ਹੀ ਗੁਰੂ ਦਰ ਦਾ ਆਸਰਾ ਲੈ ਲਿਆ। ਮੈਂ ਇਹਨੂੰ ਮਾਰਨਾ ਹੈ, ਮੈਂ ਮੇਰੀ ਜਿਤਨਾ ਚਿਰ ਮਰਦੀ ਨਹੀਂ ਪਿਆਰਿਓ, ਉਤਨਾ ਚਿਰ ਤੱਕ ਪਰਮੇਸ਼ਰ ਦੀ ਕਿਰਪਾ ਨਹੀਂ ਹੁੰਦੀ। ਤੇ ਭਗਤ ਰਵਿਦਾਸ ਜੀ ਵੀ ਇਹੀ ਉਚਾਰਨ ਕਰਦੇ ਹਨ, ਜਬ ਹਮ ਹੋਤੇ ਤਬ ਤੂੰ ਨਾ। ਜਦੋਂ ਅਸੀਂ ਆਪਣੇ ਆਪ ਨੂੰ ਗਿਣੀਏ ਵੀ ਹੈਗੇ ਹਾਂ, ਫਿਰ ਤੂੰ ਨਹੀਂ। ਤੇ ਜਦੋਂ ਸਾਡੇ ਅੰਦਰੋਂ ਇਹ ਹੀਣ ਭਾਵਨਾ ਖਤਮ ਹੋ ਜਾਏ, ਮੈਂ ਖਤਮ ਹੋ ਜਾਏ, ਫਿਰ ਅਬ ਤੂੰ ਹੀ ਮੈਂ ਨਹੀਂ। ਫਿਰ ਸਤਿਗੁਰੂ ਤੂੰ ਹੀ ਹੈ, ਮੈਂ ਨਹੀਂ। ਅਨਲ ਅਗਮ ਜੈਸੇ ਲਹਿਰ ਮੈਂ ਉਦਦ, ਜਲ ਕੇਵਲ ਜਲ ਮਾਹੀ। ਜਿਸ ਤਰ੍ਹਾਂ ਪਿਆਰੇ ਸਮੁੰਦਰ ਦੇ ਵਿੱਚ ਪਾਣੀ ਹੁੰਦਾ, ਪਾਣੀ ਦੀ ਲਹਿਰ ਉੱਪਰ ਉੱਠਦੀ ਹੈ, ਅਸੀਂ ਉਸ ਨੂੰ ਲਹਿਰ ਕਹਿੰਦੇ ਹਾਂ। ਜਦੋਂ ਉੱਚੀ ਉੱਠ ਕੇ ਪਾਣੀ ਦੀ ਉਹ ਛੱਲ ਜਿਹੜੀ ਹੈ, ਛੱਲ ਵੀ ਕਹਿ ਦਿੰਦੇ, ਲਹਿਰ ਵੀ ਕਹਿ ਦਿੰਦੇ ਹਾਂ, ਉੱਪਰ ਉੱਠਦੀ ਹੈ, ਉਸ ਨੂੰ ਅਸੀਂ ਲਹਿਰ ਦਾ ਨਾਮ ਦਿੰਦੇ ਹਾਂ। ਜਦੋਂ ਫਿਰ ਉਹ ਆਪਣੀ ਅਵਸਥਾ ਦੇ ਵਿੱਚ ਆ ਕੇ ਪਾਣੀ ਦੇ ਵਿੱਚ ਪਾਣੀ ਹੋ ਜਾਂਦੀ ਪਿਆਰਿਓ, ਫਿਰ ਉਸ ਨੂੰ ਪਾਣੀ ਕਹਿੰਦੇ ਹਾਂ, ਜਲ ਹੀ ਕਹਿੰਦੇ ਹਾਂ, ਲਹਿਰ ਨਹੀਂ ਕਹਿੰਦੇ। ਮਾਧਵੇ ਕਿਆ ਕਹੀਏ ਭਰਮ ਐਸਾ, ਜੈਸਾ ਮਾਨੀਏ ਹੋਏ ਨਾ ਤੈਸਾ। ਐ ਮਾਲਕ, ਇੱਕ ਐਸਾ ਭਰਮ ਭੁਲੇਖਾ ਹੈ, ਜਿਸ ਤਰ੍ਹਾਂ ਅਸੀਂ ਸੋਚਦੇ ਹਾਂ ਉਸ ਤਰ੍ਹਾਂ ਨਹੀਂ ਹੁੰਦਾ। ਜੋ ਤੇਰੀ ਰਜ਼ਾ 'ਚ ਹੁੰਦਾ ਹੈ ਉਹੀ ਹੁੰਦਾ ਹੈ। ਕਈ ਵਾਰੀ ਪਿਆਰਿਓ ਅਸੀਂ ਕੋਈ ਕਾਰਜ ਕਰ ਲਈਏ, ਅਸੀਂ ਕੋਈ ਅਰਦਾਸ ਬੇਨਤੀ ਕਰੀਏ, ਅਸੀਂ ਕੋਈ ਅਖੰਡ ਪਾਠ ਕਰਵਾਈਏ, ਅਸੀਂ ਸੁਖਮਨੀ ਸਾਹਿਬ ਕਰਵਾਈਏ, ਸਾਡੇ ਮਨ ਦੀ ਆਸ ਪੂਰੀ ਨਾ ਨਾ ਹੋਵੇ ਤੇ ਅਸੀਂ ਸਤਿਗੁਰੂ ਨੂੰ ਨਿਹੋਰਾ ਦੇਣੇ, ਕਹਿੰਦੇ ਮਾਲਕ ਅਖੰਡ ਪਾਠ ਵੀ ਕਰਾ ਲਿਆ, ਸੁਖਮਨੀ ਸਾਹਿਬ ਵੀ ਕਰਵਾ ਲਿਆ, ਅਰਦਾਸਾਂ ਵੀ ਕਰਵਾਈਆਂ, ਪਰ ਗੱਲ ਫੇਰ ਨਹੀਂ ਬਣੀ, ਸਾਡਾ ਮਨ ਪ੍ਰਾਪਤ। ਪਰ ਪਿਆਰਿਓ, ਅਸਲੀਅਤ ਦੇ ਵਿੱਚ ਜੋ ਪਰਮੇਸ਼ਰ ਦੇ ਮਨ ਦੇ ਵਿੱਚ ਹੋਵੇਗਾ ਉਹੀ ਕਰੇਗਾ। ਪਰਮੇਸ਼ਰ ਤੋਂ ਵੱਡਾ ਕੋਈ ਨਹੀਂ। ਉਹਦੇ ਚਿੱਤ ਵਿੱਚ ਹੋਵੇਗਾ ਤੇ ਉਹ ਇੱਕ ਪਲ ਦੇ ਵਿੱਚ ਹੀ ਪਲਟਾ ਮਾਰ ਕੇ ਦੂਜੇ ਬੰਨੇ ਕਰ ਦਿੰਦਾ ਹੈ। ਨਾ ਹੋਵੇ ਪਤਾ ਨਹੀਂ ਕਿਤਨੇ ਜਨਮ ਲੱਗ ਜਾਣ। ਐਸਾ ਚੱਕਰ ਵੀ ਉਹ ਸਤਿਗੁਰੂ ਦਾ ਹੈ। ਔਰ ਇਸੇ ਕਰਕੇ ਹੀ ਭਗਤ ਜੀ, ਭਗਤ ਰਵਿਦਾਸ ਜੀ ਕਹਿੰਦੇ ਨੇ, ਮਾਧਵੇ ਕਿਆ ਕਹੀਏ ਭਰਮ ਐਸਾ, ਜੈਸਾ ਮਾਨੀਏ ਹੋਏ ਨਾ ਤੈਸਾ। ਜਿਸ ਤਰ੍ਹਾਂ ਅਸੀਂ ਚਾਹੁੰਦੇ ਹਾਂ ਨਹੀਂ ਹੁੰਦਾ, ਪਰ ਜਿਸ ਤਰ੍ਹਾਂ ਪਰਮੇਸ਼ਰ ਚਾਹੁੰਦਾ ਹੈ ਪਰਮੇਸ਼ਰ ਦੇ ਹਿਸਾਬ ਦੇ ਨਾਲ ਹੀ ਹੁੰਦਾ ਹੈ। ਰਹਾਉ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਇੱਕ ਰਾਜਾ ਆਪਣੇ ਤਖਤ ਤੇ ਸੁੱਤਾ ਪਿਆ ਹੈ ਤੇ ਸੁਪਨੇ ਦੇ ਵਿੱਚ ਪਿਆਰਿਓ ਭਿਖਾਰੀ ਬਣ ਗਿਆ। ਅਛਤ ਰਾਜ ਬਿਸ਼ਰਤ ਦੁੱਖ ਪਾਇਆ, ਸੋ ਗਤ ਭਈ ਹਮਾਰੀ। ਜਿਵੇਂ ਉਹ ਆਪਣੇ ਰਾਜ ਨਾਲੋਂ ਟੁੱਟ ਕੇ ਉਹ ਇੱਕ ਰਾਜਾ, ਵਕਤੀ ਰਾਜਾ ਹੈ, ਸੁੱਤਾ ਪਿਆ, ਸੁੱਤੇ ਪਏ ਨੂੰ ਸੁਪਨਾ ਆਇਆ। ਸੁਪਨੇ ਦੇ ਵਿੱਚ ਪਿਆਰਿਓ ਭਿਖਾਰੀਆਂ ਵਾਲਾ ਹਾਲ ਹੋ ਗਿਆ। ਨਗਰ ਦੇ ਵਿੱਚ ਉਹ ਜਨਮ ਲੈਂਦਾ ਹੈ, ਉਸ ਨਗਰ 'ਚ ਵੱਡਾ ਹੁੰਦਾ ਹੈ। ਸੁਪਨੇ ਦੇ ਵਿੱਚ ਉਹਦੇ ਬਾਲ ਬੱਚੇ ਹੁੰਦੇ ਆ, ਬਾਹਰੋਂ ਲੱਕੜ ਕਾਨਾ ਵੱਢ ਕੇ ਵੇਚ ਕੇ ਪਰਿਵਾਰ ਦਾ ਪੇਟ ਭਰਦਾ ਗੁਜ਼ਾਰਾ ਕਰਦਾ ਹੈ। ਸਮਾਂ ਆਇਆ, ਮੌਤ ਹੋ ਗਈ, ਮੌਤ ਹੋ ਗਈ। ਔਰ ਜਦੋਂ ਉਹ ਖਤਮ ਹੋਇਆ ਪਿਆਰਿਓ, ਤੇ ਉਹਦੇ ਬੱਚੇ ਤੇ ਉਹਦੀ ਬੀਵੀ ਰੋਂਦੇ ਨੇ ਕਿ ਸਾਡਾ ਕੋਈ ਕਮਾਉਣ ਵਾਲਾ ਨਹੀਂ ਰਿਹਾ। ਉਧਰੋਂ ਉਹ ਰਾਜਾ ਜਿਹੜਾ ਹੈ ਉਸ ਦਾ ਸੁਪਨਾ ਖੁੱਲ੍ਹਦਾ ਹੈ ਤੇ ਬੜਾ ਦੁਖੀ ਹੁੰਦਾ ਹੈ। ਕਹਿੰਦਾ ਵੀ ਇਹ ਕੀ ਕਾਰਨ, ਮੈਂ ਇੱਕ ਰਾਜਾ ਹਾਂ, ਮੈਨੂੰ ਸੁਪਨਾ ਕੈਸਾ ਆਇਆ, ਮੈਂ ਇੱਕ ਮਨ ਦੇ ਵਿੱਚ ਭਿਖਾਰੀਆਂ ਵਾਲਾ ਮੇਰਾ ਹਾਲ ਬਣ ਗਿਆ, ਮੇਰੀ ਕਿਤਨੀ ਦੁਰਦਸ਼ਾ ਹੋ ਰਹੀ ਹੈ। ਰਾਜ ਭਾਗ ਤਿਆਗ ਕੇ ਮੈਂ ਛੋਟੇ ਛੋਟੇ ਬੱਚਿਆਂ ਦਾ ਕਿਸ ਤਰ੍ਹਾਂ ਪਾਲਣ ਪੋਸ਼ਣ ਕਰਦਾ ਹਾਂ। ਜਦੋਂ ਇਹ ਵਿਥਿਆ ਸਤਿਗੁਰੂ ਨੂੰ ਸੁਣਾਉਂਦਾ ਪਿਆਰਿਓ, ਸਤਿਗੁਰੂ ਕਿਰਪਾ ਕਰਦੇ ਨੇ, ਕਹਿੰਦੇ ਨੇ ਕਿ ਉਹਦੇ ਮਨ ਦੇ ਵਿੱਚ ਵਿਚਾਰ ਸੀ ਵੀ ਜੈਸਾ ਮਾਨੀ ਹੋਏ ਨਾ ਤੈਸਾ, ਵੀ ਜਿਸ ਤਰ੍ਹਾਂ ਅਸੀਂ ਚਾਹੁੰਦੇ ਉਵੇਂ ਹੁੰਦਾ ਕਿਉਂ ਮਾਲਕ, ਇਹ ਕਿਵੇਂ ਹੋ ਗਿਆ, ਆਹ ਕਿਵੇਂ ਹੋ ਗਿਆ। ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿਣ ਲੱਗੇ, ਭਲਿਆ ਤੇਰੇ ਮਨ ਦੇ ਵਿੱਚ ਇਹ ਵਿਚਾਰ ਸੀ ਨਾ ਵੀ ਜਿਸ ਤਰ੍ਹਾਂ ਅਸੀਂ ਚਾਹੁੰਦੇ ਹੁੰਦਾ ਨਹੀਂ, ਸਾਡੀਆਂ ਰੇਖਾਵਾਂ ਨਹੀਂ ਬਦਲਦੀਆਂ, ਸਾਨੂੰ ਕੋਈ ਪ੍ਰਾਪਤੀ ਨਹੀਂ ਹੁੰਦੀ। ਕਹਿਣ ਲੱਗੇ ਸੇਵਾਦਾਰ ਨੂੰ ਕਿ ਇੱਕ ਕਾਗਜ਼ ਲਿਆਓ ਤੇ ਮੋਹਰ ਲਿਆਓ। ਹੁਣ ਕਾਗਜ਼ ਤੇ ਮੋਹਰ ਪਿਆਰਿਓ ਆ ਗਏ ਹੈ ਤੇ ਸਤਿਗੁਰੂ ਰਾਜੇ ਨੂੰ ਵਿਖਾ ਕੇ ਕਹਿਣ ਲੱਗੇ, ਕਹਿੰਦੇ ਵੀ ਇਹ ਮੋਹਰ ਫੜ ਤੇ ਇਹਨੂੰ ਪੜ੍ਹ ਕੇ ਵਿਖਾ। ਹੁਣ ਰਾਜਾ ਵੇਖ ਕੇ ਕਹਿਣ ਲੱਗਾ, ਜੀ ਇੱਦਾਂ ਤਾਂ ਪੜ੍ਹਿਆ ਨਹੀਂ ਜਾਣਾ, ਇਵੇਂ ਕਿਵੇਂ ਪੜ੍ਹਾਂਗੇ? ਸਤਿਗੁਰੂ ਕਹਿਣ ਲੱਗੇ ਠੀਕ ਹੈ। ਮੋਹਰ ਨੂੰ ਜਦੋਂ ਕਾਗਜ਼ ਦੇ ਉੱਪਰ ਲਗਾਇਆ ਗਿਆ, ਸ਼ਾਹੀ ਲਗਾ ਕੇ, ਕਹਿੰਦੇ ਹੁਣ ਕਹਿੰਦੇ ਹੁਣ ਪੜ੍ਹਿਆ ਜਾਂਦਾ, ਹੁਣ ਸਮਝ ਲੱਗ। ਕਹਿੰਦੇ ਫਿਰ ਇਹ ਗੁਰੂ ਦਰ ਦੇ ਉੱਤੇ ਪੁੱਠੀਆਂ ਰੇਖਾਵਾਂ ਜਿਹੜੀਆਂ ਨੇ ਨਾ, ਉਹ ਨਹੀਂ ਪੜ੍ਹੀਆਂ ਜਾਂਦੀਆਂ, ਤੇ ਜਦੋਂ ਮਾਲਕ ਮਿਹਰ ਦੀ ਨਜ਼ਰ ਕਰੇ ਤੇ ਫਿਰ ਪੁੱਠੀਆਂ ਰੇਖਾਵਾਂ ਵੀ ਸਿੱਧੀਆਂ ਹੋ ਜਾਂਦੀਆਂ। ਸੋ ਬੜਾ ਪਸ਼ੇਮਾਨ ਹੋਇਆ, ਸੋਚਿਆ ਅਜੇ ਵੀ ਅੰਦਰ ਭਰਮ ਭੁਲੇਖਾ ਹੈ। ਕਹਿਣ ਲੱਗੇ ਠੀਕ ਹੈ ਰਾਜਨ, ਤੂੰ ਤਿਆਰ ਹੋ, ਅੱਜ ਆਪਾਂ ਸ਼ਿਕਾਰ 'ਤੇ ਜਾਣਾ। ਜਦੋਂ ਸ਼ਿਕਾਰ 'ਤੇ ਪਿਆਰਿਓ ਗਏ ਤੇ ਇੱਕ ਹਿਰਨ ਅੱਗੇ ਭੱਜਾ, ਰਾਜੇ ਨੇ ਆਪਣਾ ਘੋੜਾ ਉਹਦੇ ਮਗਰ ਦੌੜਾ ਲਿਆ। ਉਹ ਅੱਗੇ ਅੱਗੇ, ਰਾਜਾ ਘੋੜੇ 'ਤੇ ਚੜ੍ਹ ਕੇ ਪਿੱਛੇ ਪਿੱਛੇ, ਅਖੀਰ ਨੂੰ ਉਸ ਨਗਰ ਦੇ ਵਿੱਚ ਪਿਆਰਿਓ ਜਾ ਵੜਿਆ ਜਿਸ ਨਗਰ ਦਾ ਉਸਨੂੰ ਸੁਪਨਾ ਆਇਆ ਸੀ। ਹੁਣ ਕੀ ਵੇਖਦਾ ਪਿਆ, ਅੱਗੇ ਉਹੀ ਬੱਚੇ ਤੇ ਉਹੀ ਘਰ ਵਾਲੀ। ਉਹ ਵੇਖ ਕੇ ਜਦੋਂ ਘੋੜੇ 'ਤੇ ਚੜ੍ਹਿਆ ਵੇਖਿਆ ਤੇ ਉਹਨਾਂ ਨੇ ਲਗਾਮ ਪਕੜ ਲਈ, ਨਗਰ ਇਕੱਠਾ ਹੋ ਗਿਆ। ਸਾਰਾ ਨਗਰ ਵੇਖ ਕੇ ਕਹਿਣ ਲੱਗਾ, ਅਜੇ ਕੱਲ੍ਹ ਪਰਸੋਂ ਤਾਂ ਉਹਦਾ ਸੰਸਕਾਰ ਕੀਤਾ ਹੈ, ਕਿਵੇਂ ਆ ਗਿਆ? ਇਹ ਤਾਂ ਫੇਰ ਆ ਗਿਆ। ਉਹਦੀ ਘਰਵਾਲੀ ਨੇ ਲਗਾਮ ਫੜ ਲਈ, ਸੁਆਮੀ ਮੈਂ ਹੁਣ ਨਹੀਂ ਜਾਣ ਦੇਣਾ। ਸੋਚੀ ਪੈ ਗਿਆ, ਕਹਿੰਦਾ ਰਾਤ ਵਾਲਾ ਜਿਹੜਾ ਸੁਪਨਾ ਸੀ ਨਾ, ਚੀਜ਼ ਸਾਰੀ ਉਹੀ ਸਾਹਮਣੇ ਹੈ। ਸੋ ਜਿਸ ਵੇਲੇ ਉਹ ਅਜੇ ਬਹਿਸ ਮੁਬਾਹਸਾ ਹੋ ਰਿਹਾ ਹੈ, ਬੱਚੇ ਵੀ ਲੱਤਾਂ ਨਾਲ ਲਿਪਟਦੇ ਨੇ, ਚਿੰਬੜਦੇ ਨੇ। ਕਹਿੰਦੇ ਇੱਕ ਬੰਨੇ ਤਾਂ ਬਾਲਣ ਵੱਢਣ ਜੋਗਾ ਸੀ, ਪੈਸੇ ਬਾਲਣ ਵੇਚ ਕੇ ਵੱਟ ਕੇ ਘਰ ਦਾ ਗੁਜ਼ਾਰਾ ਕਰਦਾ ਸੀ, ਇਹ ਘੋੜੇ 'ਤੇ ਚੜ੍ਹਿਆ ਫਿਰਦਾ। ਨਗਰ ਦੇ ਵਿੱਚ ਵੀ ਗੱਲਾਂ ਵਾਰ-ਵਾਰ ਹੋਣ ਲੱਗੀਆਂ। ਇਤਨੇ ਨੂੰ ਗੁਰੂ ਸਾਹਿਬ ਆਏ, ਸਾਰਿਆਂ ਨੂੰ ਸਮਝਾ ਬੁਝਾ ਕੇ ਕਿਹਾ, ਨਹੀਂ ਭਾਈ, ਇਹ ਉਹ ਨਹੀਂ, ਇਹ ਤਾਂ ਪਹਾੜੀ ਰਾਜਾ ਹੈ, ਸਾਡੇ ਦਰਸ਼ਨਾਂ ਨੂੰ ਆਇਆ ਸੀ। ਇਹਦੇ ਵਿੱਚ ਮਨ ਦੇ ਵਿੱਚ ਸ਼ੰਕਾ ਸੀ ਕਿ ਜੋ ਗੁਰੂ ਦਰ 'ਤੇ ਪ੍ਰਾਪਤੀ ਨਹੀਂ ਆਉਂਦੀ ਤੇ ਫਿਰ ਇੱਥੇ ਆਉਣ ਦਾ ਕੀ ਫਾਇਦਾ। ਉਹ ਚੀਜ਼ ਦਾ ਇਹਨੂੰ ਨਿਤਾਰਾ ਕਰਕੇ ਸਮਝਾਇਆ ਹੈ। ਸੋ ਉੱਥੋਂ ਛੁਟਕਾਰਾ ਕਰਵਾ ਕੇ ਗੁਰੂ ਸਾਹਿਬ ਜਦੋਂ ਲੈ ਕੇ ਗਏ, ਕਹਿਣ ਲੱਗੇ, ਭਲਿਆ ਤੂੰ ਕਹਿੰਦਾ ਸਾਂ ਕਿ ਇੱਥੇ ਜੋ ਲਿਖਿਆ ਲੇਖ ਨ ਮਿਟਿਆ ਹੈ ਸਖੀ, ਜੋ ਲਿਖਿਆ ਕਰਤਾਰ। ਬਾਣੀ ਦਾ ਇਹ ਸ਼ਬਦ ਆ ਰਿਹਾ ਸੀ ਤੇ ਉਹਦੇ ਮਨ ਦੇ ਵਿੱਚ ਸ਼ੰਕਾ ਪੈਦਾ ਹੋ ਗਿਆ ਸੀ ਵੀ ਜਿਹੜਾ ਲੇਖ ਲਿਖਿਆ ਗਿਆ ਉਹ ਮਿਟਦਾ ਨਹੀਂ।
ਜੋ ਕਰਤਾਰ ਨੇ ਲਿਖ ਦਿੱਤਾ ਉਹ ਮਿਟਦਾ ਨਹੀਂ। ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿਣ ਲੱਗੇ, ਕਹਿੰਦੇ ਜੇ ਸੱਚਾ ਗੁਰੂ ਹੋਵੇ ਨਾ, ਜੇ ਸਮਰੱਥ ਗੁਰੂ ਹੋਵੇ, ਤੇ ਫਿਰ ਉਹ ਲੇਖ ਜਿਹੜੇ ਆ ਨਾ ਉਹ ਮਿਟਾ ਵੀ ਦਿੰਦਾ। ਸੋ ਇਸ ਤਰ੍ਹਾਂ ਕਰਕੇ ਉਸ ਰਾਜੇ ਦਾ ਭਰਮ ਭੁਲੇਖਾ ਦੂਰ ਕੀਤਾ। ਰਾਜ ਭੁਯੰਗ ਪ੍ਰਸੰਗ ਜੈਸੇ ਅਬ ਕਿਛ ਮਰਮ ਜਨਾਇਆ, ਅਣਕ ਕਟਕ ਜੈਸੇ ਭੂਲ ਪਰੇ ਅਬ ਕਹਤੇ ਕਹਿ ਨਾ ਆਇਆ। ਪਿਆਰਿਓ, ਜਦੋਂ ਉਹ ਉਹਨਾਂ ਦੇ ਵਿੱਚ ਘਿਰਿਆ ਹੈ ਤੇ ਉਹਨੂੰ ਕੁਝ ਸਮਝ ਨਹੀਂ ਆਉਂਦੀ ਕਿ ਮੈਂ ਹੁਣ ਜਵਾਬ ਕੀ ਦੇਵਾਂ। ਜਦੋਂ ਸਤਿਗੁਰੂ ਨੇ ਵਾਪਸ ਆਣ ਕੇ ਸਾਰੀ ਗੱਲ ਸਮਝਾਈ, ਫਿਰ ਉਹਦੇ ਮਨ ਦੇ ਵਿੱਚ ਗੱਲ ਬੈਠੀ। ਸਰਬੇ ਏਕ ਅਨੇਕੇ ਸੁਆਮੀ, ਸਭ ਘਟ ਭੋਗਵੇ ਸੋਈ, ਕਹਿ ਰਵਿਦਾਸ ਸਾਤ ਪੈ ਨੇਰੇ, ਸਹਿਜੇ ਹੋਏ ਸੋ ਹੋਈ। ਪਿਆਰਿਓ, ਅਕਾਲ ਪੁਰਖ ਪਰਮਾਤਮਾ ਹਰ ਜਗ੍ਹਾ ਤੇ ਮੌਜੂਦ ਹੈ, ਜਰੇ ਜਰੇ ਦੇ ਵਿੱਚ ਮੌਜੂਦ ਹੈ। ਜੋ ਉਹ ਕਰਦਾ ਹੈ ਉਹੀ ਹੁੰਦਾ ਹੈ। ਉਸ ਪਰਮਾਤਮਾ ਤੋਂ ਬਗੈਰ ਹੋਰ ਕੋਈ ਨਾ ਕਰਨ ਵਾਲਾ ਹੈ, ਨਾ ਕੋਈ ਕਰ ਸਕਦਾ ਹੈ। ਜਲ ਤੇ ਥਲ ਕਰ, ਥਲ ਤੇ ਕੂਆਂ, ਕੂਪ ਤੇ ਮਿਹਰ ਕਰਾਵੇ। ਪਿਆਰਿਓ, ਇੰਨੀ ਤਾਕਤ, ਇੰਨੀ ਸਮਰੱਥਾ ਹੈ ਮਾਲਕ ਦੇ ਕੋਲ, ਅੱਖ ਝਪਕਣ ਦੇ ਫੇਰ ਦੇ ਵਿੱਚ ਉਹ ਸਾਰਾ ਕੁਝ ਤਬਦੀਲੀ ਲਿਆ ਸਕਦਾ ਹੈ। ਜੇ ਸਾਡੇ ਮਨ ਦੀ ਸ਼ਰਧਾ ਹੋਵੇ, ਸਾਡੇ ਮਨ ਦੀ ਕੋਈ ਚੰਗੀ ਮੁਰਾਦ ਮੰਗੀਏ, ਨਾਮ ਸਿਮਰਨ ਮੰਗੀਏ, ਇੱਕ ਹੱਥ ਜੋੜ ਕੇ ਡੰਡਵਤ ਹੋਈਏ, ਆਪਾ ਭਾਵ ਸਮਰਪਿਤ ਕਰ ਦਈਏ, ਤੇ ਫਿਰ ਪਿਆਰਿਓ ਕਦੀ ਇਹ ਨਹੀਂ ਹੋ ਸਕਦਾ ਕਿ ਸਾਡੀ ਆਸ ਪੂਰੀ ਨਾ ਹੋਵੇ। ਪਰ ਸਮਰੱਥ ਗੁਰੂ ਜੇ ਉਹ ਮਿਹਰ ਨਜ਼ਰ ਦੀ ਕਰੇ, ਸਾਰਾ ਕੁਝ ਹੋ ਸਕਦਾ ਹੈ। ਪਿਆਰਿਓ, ਇਹ ਸੀ ਅੱਜ ਦਾ ਹੁਕਮ ਭਗਤ ਰਵਿਦਾਸ ਵੱਲੋਂ ਉਚਾਰਨ ਕੀਤਾ ਹੋਇਆ, ਜੋ ਆਪ ਜੀ ਨੇ ਸਰਵਣ ਕੀਤਾ ਹੈ। ਧੰਨਤਾ ਦੇ ਯੋਗ ਹੋ, ਆਪਣਾ ਕੀਮਤੀ ਸਮਾਂ ਗੁਰੂ ਦਰਾਂ ਤੇ ਲਗਾਉਂਦੇ ਹੋ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਬੇਅੰਤ ਬੇਅੰਤ ਮਾਮਲੇ ਸੰਗਤਾਂ ਵੱਲੋਂ, ਭੈਣਾਂ ਵੱਲੋਂ, ਗੁਰਮੁਖਾਂ ਵੱਲੋਂ ਮਾਇਆ ਭੇਟਾ ਹਾਜ਼ਰ ਹੋਈ। ਸਤਿਗੁਰੂ ਸੱਚੇ ਪਾਤਸ਼ਾਹ ਸੇਵਕਾਂ ਦੀ ਸੇਵਾ ਥਾਂ ਪਾਉਣੀ, ਮਨ ਦੀਆਂ ਭਾਵਨੀਆਂ ਸੰਪੂਰਨ ਕਰਨੀਆਂ ਔਰ ਗੁਰੂ ਦਰ ਤੇ ਆਉਣ ਦਾ ਜੋ ਮਹੱਤਵ ਹੈ ਉਸ ਨੂੰ ਬਖਸ਼ਣਾ, ਪੂਰਾ ਕਰਨਾ ਜੀ। ਆਓ ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।